ਅੰਮ੍ਰਿਤਸਰ ਦੇ ਹਾਲ ਗੇਟ ਦੇ ਬਾਹਰ ਨਗਰ ਨਿਗਮ ਵੱਲੋਂ ਬਣਾਏ ਗਏ ਪਬਲਿਕ ਟਾਇਲਟਸ ਬੰਦ ਪਏ ਹੋਣ ਕਾਰਨ ਦੁਕਾਨਦਾਰਾਂ, ਰਾਹਗੀਰਾਂ ਅਤੇ ਬਾਹਰੋਂ ਆਉਣ ਵਾਲੇ ਸੈਲਾਨੀਆਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੁਕਾਨਦਾਰਾਂ ਨੇ ਦੱਸਿਆ ਕਿ ਇੱਥੇ ਜਿਹੜੇ ਪਹਿਲਾਂ ਟਾਇਲਟਸ ਬਣੇ ਹੋਏ ਸਨ, ਉਹਨਾਂ ਨੂੰ ਤੋੜ ਦਿੱਤਾ ਗਿਆ ਸੀ ਅਤੇ ਹੁਣ ਕਾਫੀ ਸਾਲਾਂ ਬਾਅਦ ਇੱਥੇ ਇਹ ਨਵੇਂ ਪਬਲਿਕ ਟਾਇਲਟਸ ਬਣਾਏ ਗਏ ਸਨ, ਪਰ ਇਹਨਾਂ ਨੂੰ ਸ਼ੁਰੂ ਹੀ ਨਹੀਂ ਕੀਤਾ ਗਿਆ ਅਤੇ ਬੰਦ ਹੀ ਪਏ ਨੇ, ਜਿਸ ਕਾਰਨ ਅਕਸਰ ਲੋਕ ਇਸ ਦੇ ਬਾਹਰ ਹੀ ਗੰਦਗੀ ਫੈਲਾ ਰਹੇ ਹਨ, ਜਿਸ ਕਾਰਨ ਇੱਥੋਂ ਫੈਲ ਰਹੀ ਬਦਬੂ ਨਾਲ ਵਾਤਾਵਰਣ ਦੂਸ਼ਿਤ ਹੋ ਰਿਹਾ ਹੈ ਅਤੇ ਉਹਨਾਂ ਦਾ ਆਪਣੀਆਂ ਦੁਕਾਨਾਂ ਤੇ ਬੈਠਣਾ ਵੀ ਮੁਸ਼ਕਿਲ ਹੋ ਗਿਆ ਹੈ। ਉਹਨਾਂ ਕਿਹਾ, ਬਾਹਰੋਂ ਆਉਂਦੇ ਟੂਰਿਸਟ ਲਈ ਵੀ ਇਹ ਜਨ ਸੁਵਿਧਾਵਾਂ ਬਹੁਤ ਜ਼ਰੂਰੀ ਹਨ, ਸੋ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇ ਕੇ ਇਸ ਨੂੰ ਸ਼ੁਰੂ ਕਰਵਾਉਣਾ ਚਾਹੀਦਾ ਹੈ ਅਤੇ ਇੱਥੋਂ ਦੀ ਸਾਫ਼ ਸਫਾਈ ਕਰਵਾਈ ਜਾਣੀ ਚਾਹੀਦੀ ਹੈ।
ਮੁਸ਼ਕਲ ਸਰ ਜੀ, ਇੱਥੇ ਬਾਥਰੂਮ ਪੁਰਾਣਾ ਹੈਗਾ ਸੀਗਾ, ਹਾਲ ਗੇਟ ਦੇ ਬਾਹਰ ਬਾਥਰੂਮ ਸੀ ਪੁਰਾਣਾ, ਉਹਨੂੰ ਤੋੜਤਾ ਗਿਆ ਸੀ, ਉਹਦੀ ਥਾਂ ਤੇ ਨਵਾਂ ਤੇ ਬਣ ਗਿਆ। ਨਵੇਂ ਬਣੇ ਨੇ ਵੀ ਆ ਛੇ ਮਹੀਨੇ ਤੋਂ ਵੱਧ ਹੋ ਚੁੱਕੇ ਨੇ, ਪਰ ਹਾਲੇ ਤੱਕ ਉਹਨੂੰ ਚਾਲੂ ਨਹੀਂ ਕੀਤਾ ਗਿਆ। ਉਹਦੇ ਗੇਟ ਨੂੰ ਤਾਲੇ ਲੱਗੇ ਹੋਏ ਨੇ ਔਰ ਲੋ ਲੋਕ ਜਿਹੜੇ ਆ ਵੀ ਉਹਦੇ ਬਾਥਰੂਮ ਦੇ ਬਾਹਰ ਹੀ ਖੜੇ ਹੋ ਕੇ ਪਿਸ਼ਾਬ ਕਰਦੇ ਰਹਿੰਦੇ ਨੇ ਤੇ ਕਈ ਇਹੋ ਜਿਹੇ ਭਲੇ ਮਾਨਸ ਵੀ ਆਉਂਦੇ ਨੇ ਜਿਹੜੇ ਰਾਤ ਨੂੰ ਲੈਟਰਿਨ ਕਰਕੇ ਵੀ ਚਲੇ ਜਾਂਦੇ ਨੇ। ਔਰ ਫਰਸ਼ ਵੀ ਬੜਾ ਵਧੀਆ ਇਹਨਾਂ ਨੇ ਪਾਇਆ ਸੀ, ਟਾਈਲਾਂ ਲਾਈਆਂ ਸੀ, ਟਾਈਲਾਂ ਵੀ ਟੁੱਟਣੀਆਂ ਸ਼ੁਰੂ ਹੋ ਗਈਆਂ ਨੇ ਤੇ ਲੋਕਾਂ ਨੇ ਫਰਸ਼ ਦੇ ਉੱਤੇ ਗੰਦ ਪਾਉਣਾ ਸ਼ੁਰੂ ਕਰਤਾ। ਰਾਤ ਨੂੰ ਪੋਟੀ ਕਰ ਜਾਂਦੇ ਨੇ ਤੇ ਬਦਬੂ ਬੜੀ ਆਉਂਦੀ ਰਹਿੰਦੀ ਸਾਰੀ ਦਿਹਾੜੀ। ਅੱਗੋਂ ਸਰਦੀ ਹੈ ਔਰ ਦਿਨ ਪ੍ਰਤੀ ਦਿਨ ਪਿਸ਼ਾਬ ਕਰਨ ਦਾ ਲੋਕਾਂ ਦਾ ਹੋਰ ਰੁਝਾਨ ਵਧੀ ਜਾ ਰਿਹਾ। ਇੱਕ ਹਾਲ ਗੇਟ ਦੇ ਅੰਦਰ ਵੀ ਹੈਗਾ ਬੈਕ ਸਾਈਡ ਤੇ, ਉਹ ਵੀ ਬੰਦ ਪਿਆ ਵਾ। ਇਹ ਪਤਾ ਪਤਾ ਇਹ ਮੁਸ਼ਕਲ ਤੇ ਆ ਰਹੀ ਹੈ। ਫਿਰ ਸਾਨੂੰ ਵੀ ਪਿੰਕ ਪਲਾਜ਼ਾ ਜਾਣਾ ਪੈਂਦਾ ਵਾ। ਪਿੰਕ ਪਲਾਜ਼ਾ ਬਾਹਰ ਜਿਹੜਾ ਸ਼ੌਚਾਲਿਆ ਬਣਿਆ, ਉੱਥੇ ਜਾਈਦਾ ਬਾਥਰੂਮ ਕਰਨ ਵਾਸਤੇ। ਦੇਖੋ ਜੀ, ਸ- ਸਭ ਤੋਂ ਵੱਡੀ ਗੱਲ ਤੇ ਆ ਵੀ ਜਿਹੜਾ ਕੋਈ ਬਾਹਰ ਦਾ ਟੂਰਿਸਟ ਜਿਵੇਂ ਆਉਂਦਾ, ਉਹਨਾਂ ਨੂੰ ਕਿਸੇ ਨੂੰ ਇਹੋ ਜਿਹੀ ਕੋਈ ਹਾਦਸਾ ਹੋਵੇ, ਉਹ ਕਿੱਥੇ ਜਾਏਗਾ? ਉਹਨਾਂ ਦੇ ਮੇਨ ਚੌਂਕ ਦੇ ਵਿੱਚ ਹਰ ਥਾਂ ਤੇ ਬਣੇ ਹੁੰਦੇ ਨੇ। ਇਹਦੇ ਚੌਂਕ ਦੇ ਵਿੱਚ ਬਣਿਆ ਤੇ ਹੈਗਾ, ਪਰ ਇਹ ਚਾਲੂ ਨਹੀਂ ਹੈਗਾ, ਤੇ ਉਸ ਬਣੇ ਹੋਏ ਦਾ ਵੀ ਕੀ ਫਾਇਦਾ? ਇਹਦਾ ਸਿਰਫ ਕਨੈਕਸ਼ਨ ਹੋਣ ਵਾਲਾ ਹੈ। ਇਹਦਾ ਕਨੈਕਸ਼ਨ ਕਰ ਦੇਣਗੇ ਤੇ ਚਾਲੂ ਹੀ ਚਾਲੂ ਹੈ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਹੈ, ਨਿਵੇਦਨ ਹੈ, ਬੇਨਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਏ। ਧੰਨਵਾਦ।
ਪਹਿਲੇ ਪਾਪਾ ਜੀ ਬਾਥਰੂਮ ਪੁਰਾਣੇ, ਉਹ ਭੰਤੇ ਜੇ ਨੇ, ਹੁਣ ਨਵੇਂ ਬਣੇ, ਇਹਨੇ ਦੁਖੀ ਹੁੰਦੇ ਸਾਰਾ ਹਾਲ ਗੇਟ ਸਾਰਾ ਦੁਖੀ ਹੁੰਦਾ ਹੈ।
ਨਹੀਂ, ਬੰਦ ਨਵੇਂ ਬਣੇ ਤੇ ਬੰਦ ਪਏ ਆ?
ਹਾਂਜੀ, ਨਵੇਂ ਪਏ, ਬੰਦ ਪਏ ਨੇ ਜੀ ਬਿਲਕੁਲ ਹੀ।
ਤੇ ਲੋਕੀ ਬਾਹਰ ਹੀ ਕਰੀ ਜਾਂਦੇ?
ਹਾਂਜੀ, ਬਾਹਰ ਜਿਹਨੂੰ ਕਹਿੰਦੇ ਉਹ ਤੇਰੇ ਪਿਓ ਜਗ੍ਹਾ ਤੇ ਠ- ਠ- ਠੇਕਾ ਲਾਇਆ ਤੂੰ ਆ, ਚੁੱਪ ਕਰ ਭਾਈ, ਬਹਿ ਜਾਂਦੇ ਆਪਣੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਬਹੁਤ ਜ਼ਿਆਦਾ ਬਾਬਾ, ਸਾਨੂੰ ਤਾਂ ਤੀਹ ਪੈਂਤੀ ਸਾਲ ਹੋ ਗਏ ਬੈਠੇ ਨੂੰ।
ਤੇ ਕੀ ਹਾਲਾਤ ਕੀ ਨੇ ਇੱਥੋਂ ਦੇ?
ਹਰਾ ਭਾਈ, ਕੋਈ ਬਹਿ- ਆਂਦਾ ਨਹੀਂ, ਗਾਹਕ ਨਹੀਂ ਵੜਦਾ।
ਕੀ ਕਾਰਨ ਉਹਦਾ?
ਇਹ ਬੋ ਕਰਕੇ ਜੀ, ਇਹ ਬੋ ਕਰਕੇ। ਪਹਿਲੇ ਲੈਟਰਿਨ ਸਹੀ ਸੀ, ਹੁਣ ਲੈਟਰਿਨ ਬਣੀ ਹੈ, ਮੁੜ ਕੇ ਗਾਹਕ ਨਹੀਂ ਵੜਦਾ ਕੋਈ। ਇਹ ਦੁਖੀ ਹੈ ਬਹੁਤ ਜ਼ਿਆਦਾ।
ਦੇਖੋ ਜੀ, ਇਹ ਮੇਨ ਹਾਲ ਗੇਟ ਦਾ ਇਲਾਕਾ ਹੈ। ਸ਼੍ਰੀ ਹਰਿਮੰਦਰ ਸਾਹਿਬ ਨੂੰ ਸਿੱਧੀ ਸੜਕ ਜਾਂਦੀ ਹੈ। ਯਾਤਰੂ ਚੌਵੀ ਘੰਟੇ ਤੁਰਿਆ ਰਹਿੰਦਾ, ਟੂਰਿਸਟ ਚੌਵੀ ਘੰਟੇ ਤੁਰਦਾ ਫਿਰਦਾ।
ਜਿੱਥੇ ਵੀ ਬਾਥਰੂਮ ਉਹਨਾਂ ਨੂੰ ਲੱਭਦਾ, ਉੱਥੇ ਹੀ ਪਿਸ਼ਾਬ ਕਰਦੇ ਆ, ਫਰੈਸ਼ ਹੁੰਦੇ ਆ। ਤੇ ਇਹ ਜਿਹੜਾ ਬਾਥਰੂਮ ਸਰਕਾਰ ਵੱਲੋਂ ਮੌਜੂਦਾ ਪੁਰਾਣਾ ਤੋੜ ਕੇ ਨਵਾਂ ਬਣਾਇਆ ਗਿਆ ਤੇ ਇਹ ਬੰਦ ਪਿਆ ਜਦੋਂ ਦਾ ਬਣਾਇਆ ਤੇ ਖੋਲ੍ਹਿਆ ਨਹੀਂ ਗਿਆ, ਨਾ ਇਹਦੀ ਓਪਨਿੰਗ ਹੋਈ ਹੈ। ਇਹ ਸਾਲ ਹੋ ਗਿਆ ਬਣੇ ਨੂੰ ਜੀ, ਸਾਲ ਹੋ ਗਿਆ ਬਣੇ ਨੂੰ। ਦੋ ਸਾਲ ਪਹਿਲਾਂ ਪੁਰਾਣਾ ਢੱਠਾ ਰਿਹਾ ਸੀ, ਹੁਣ ਸਾਲ ਹੋ ਗਿਆ ਬਣੇ ਨੂੰ, ਖੋਲ੍ਹਿਆ ਨਹੀਂ, ਲੋਕ ਕੀਤਾ ਹੋਇਆ, ਹਰ ਇੱਕ ਸੁਵਿਧਾ ਅੰਦਰ ਕੀਤੀ ਹੋਈ ਹੈ, ਬਾਥਰੂਮ ਬਣਾਇਆ ਹੋਇਆ। ਤੇ ਜਿਹੜਾ ਯਾਤਰੂ ਆਉਂਦਾ, ਆਮ ਲੋਕ ਆਸੇ ਪਾਸੇ ਜਾਂ ਪਿਛਲੇ ਪਾਸੇ, ਅੰਦਰਲੇ ਪਾਸੇ ਦੁਕਾਨਦਾਰ, ਉਹ ਵੀ ਪਰੇਸ਼ਾਨ ਹੈ। ਦੁਕਾਨਾਂ ਛੱਡ ਕੇ ਬਾਥਰੂਮ ਇੰਨੀ ਦੂਰ ਨਹੀਂ ਜਾਇਆ ਜਾਂਦਾ। ਹੁਣ ਜਿਹੜਾ ਵੀ ਦੇਖਦਾ ਨਵੇਂ ਬਾਥਰੂਮ ਦੇ ਬਾਹਰ ਜਿਹੜੇ ਵੀ ਦੀਵਾਰਾਂ ਨਵੀਆਂ ਬਣੀਆਂ, ਰੰਗ ਰੋਗਨ ਆ ਜਾਂ ਦਰਵਾਜ਼ੇ ਲੱਗੇ ਲੱਕੜ ਦੇ ਜਾਂ ਜਿੱਦਾਂ ਦੇ ਵੀ ਲੱਗੇ ਆ, ਉਹਨਾਂ ਟਾਈਲਾਂ ਦੇ ਉੱਤੇ ਬਾਥਰੂਮ ਕਰ ਦਿੰਦੇ ਆ, ਮੱਲ ਕਰ ਜਾਂਦੇ, ਗੰਦ ਕਰ ਜਾਂਦੇ, ਗੰਦ ਪੈ ਜਾਂਦਾ, ਦੁਕਾਨਾਂ ਨੂੰ ਗੋਡੇ ਗੋਡੇ ਬੋ ਹੈ ਅਤੇ ਬੋ ਦੇ ਨਾਲ ਬਿਮਾਰੀਆਂ ਹੋਣ ਦਾ ਜ਼ਿਆਦਾ ਖਤਰਾ ਹੁੰਦਾ। ਮੰਗ ਹੈ ਜਿੰਨੀ ਤੋਂ ਜਲਦੀ ਤੋਂ ਜਲਦੀ ਸਰਕਾਰ ਨੂੰ ਇਹੋ ਹੀ ਬੇਨਤੀ ਕੀਤੀ ਜਾਂਦੀ ਹੈ, ਬਾਥਰੂਮ ਓਪਨਿੰਗ ਕਰਾਈ ਜਾਏ, ਖੋਲ੍ਹਿਆ ਜਾਵੇ ਅਤੇ ਇੱਕ ਬੰਦਾ ਸਰਕਾਰ ਵੱਲੋਂ ਉੱਥੇ ਰਖਾਇਆ ਜਾਵੇ ਅਤੇ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ। ਬਾਕੀ ਜੋ ਦੁਕਾਨਦਾਰ ਕੋਲ ਬਣਦਾ ਹੋਏਗਾ, ਉਹ ਬਾਥਰੂਮ ਦੇ ਜਿਹੜੇ ਬੰਦੇ ਰੱਖਣਗੇ, ਉਹਨਾਂ ਨੂੰ ਦੇ ਦਿੱਤਾ ਜਾਏਗਾ।
ਮੁਸ਼ਕਲਾਂ ਇਹ ਲੋਕਾਂ ਨੂੰ ਤਾਂ ਮੁਸ਼ਕਲਾਂ ਹੀ ਮੁਸ਼ਕਲਾਂ ਹੈਗੀਆਂ। ਕਾਰਪੋਰੇਸ਼ਨ ਜਿਹੜੀ ਹੈਗੀ ਹੈ, ਕਰ ਪਰੇਸ਼ਾਨ ਹੈਗੀ ਹੈ। ਇਹ ਕੰਮ ਨਹੀਂ ਕਰਦੇ ਹੈਗੇ, ਕੋਈ ਕੰਮ ਤੋਂ ਜੀ ਚੁਰਾਉਂਦੇ ਹੈਗੇ ਨੇ। ਤੁਸੀਂ ਦੇਖੋ, ਤੁਸੀਂ ਲੋਕਾਂ ਨੂੰ ਦੇਖੋ, ਇਹ ਨੈਚੁਰਲ ਕਾਲ ਹੈ ਔਰ ਇਹਦੇ ਵਿੱਚ ਲੋਕਾਂ ਨੇ ਜਾਣਾ ਤਾਂ ਹੁੰਦਾ, ਲੇਕਿਨ ਇਹ ਇਹਨਾਂ ਨੂੰ ਅਫਸਰਾਂ ਨੂੰ ਚਾਹੀਦਾ ਹੈਗਾ ਬਣਾ ਕੇ, ਇਹ ਕੋਈ ਸ਼ੋਅ ਪੀਸ ਨਹੀਂ ਰੱਖੇ ਹੋਏ ਹੈਗੇ, ਇਹਨਾਂ ਨੂੰ ਖੋਲ੍ਹਣਾ ਚਾਹੀਦਾ, ਲੋਕਾਂ ਦੀ ਫੈਸਿਲਿਟੀ ਵਾਸਤੇ ਬਣਾਏ ਆ ਤੇ ਲੋਕਾਂ ਨੂੰ ਇਸਤੇਮਾਲ ਕਰਨ ਦਾ ਮੌਕਾ ਦਿਓ। ਆਫ ਕੋਰਸ ਦੁਕਾਨਦਾਰਾਂ ਦੇ ਸਾਰਿਆਂ ਦੀ ਕੰਪਲੇਂਟ ਹੈਗੀ ਹੈ ਕਿ ਇੱਥੋਂ ਸਮੈਲ ਉੱਠਦੀ ਰਹਿੰਦੀ ਹੈਗੀ ਹੈ, ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ, ਕੋਈ ਖਿਆਲ ਹੀ ਨਹੀਂ। ਸਮਾਰਟ ਸਿਟੀ ਫਿਰ ਤੁਸੀਂ ਬਿਹਤਰ ਜਾਣਦੇ ਹੈਗੇ ਹੋ ਜੋ ਇਹਨਾਂ ਦਾ ਹਾਲ ਹੈਗਾ, ਇਹਦੇ ਤੇ ਕਹਿਣ ਦੀ ਵੀ ਲੋੜ ਨਹੀਂ ਹੈਗੀ, ਦੁਨੀਆ ਸਭ ਜਾਣਦੀ ਹੈਗੀ ਆ। ਕੋਈ ਹੱਜ ਕਬ ਨਹੀਂ ਰਹਿ ਗਿਆ ਹੈਗਾ। ਸਰਕਾਰਾਂ ਵੀ ਉੱਤੇ ਸੁੱਤੀਆਂ ਪਈਆਂ, ਉਹ ਵੀ ਡੰਗ ਟਪਾਣ ਡਈਆਂ, ਕੁਛ ਵੀ ਨਹੀਂ ਹੈਗਾ।
Fastway ਨਿਊਜ਼ ਟੀਮ ਅੱਜ ਖੜੀ ਹੈ ਅੰਮ੍ਰਿਤਸਰ ਦੇ ਹਾਲ ਗੇਟ ਦੇ ਬਿਲਕੁਲ ਬਾਹਰ। ਤੁਸੀਂ ਦੇਖ ਸਕਦੇ ਹੋ, ਇਸ ਗੇਟ ਦੇ ਬਾਹਰ ਇੱਕ ਬਾਥਰੂਮ ਬਣਿਆ ਹੋਇਆ ਹੈ ਜਿਸ ਦੇ ਹਾਲਾਤ ਬਹੁਤ ਹੀ ਮਾੜੇ ਨੇ। ਮਾੜੇ ਕੀ ਨੇ, ਵੱਧ ਤੋਂ ਬੱਤਰ ਨੇ। ਦੁਕਾਨਦਾਰਾਂ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਕਿ ਉਹਨਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਕਿਉਂਕਿ ਬਾਥਰੂਮ ਬੰਦ ਪਏ ਹੋਣ ਕਾਰਨ, ਕਿਉਂਕਿ ਉਹਨਾਂ ਦੱਸਿਆ ਕਾਰਨ ਕਿ ਬੰਦ ਇਸ ਲਈ ਪਏ ਨੇ, ਇਹਨਾਂ ਨੂੰ ਕਨੈਕਸ਼ਨ ਹੀ ਨਹੀਂ ਦਿੱਤਾ ਗਿਆ। ਸੋ ਸੰਬੰਧਿਤ ਵਿਭਾਗ ਨੇ ਕਨੈਕਸ਼ਨ ਕਿਉਂ ਨਹੀਂ ਦਿੱਤਾ, ਇਹ ਉਹਨਾਂ ਨੂੰ ਪਤਾ ਹੋਵੇਗਾ, ਲੇਕਿਨ ਇਹਨਾਂ ਨੂੰ ਜਲਦੀ ਚਾਲੂ ਕਰਨਾ ਚਾਹੀਦਾ ਹੈ ਕਿਉਂਕਿ ਉਹਨਾਂ ਕਿਹਾ ਕਿ ਇਹ ਚਾਲੂ ਨਾ ਹੋਣ ਕਾਰਨ ਬੰਦ ਪਏ ਨੇ ਔਰ ਉਸ ਕਾਰਨ ਜਿਹੜੀ ਇਹ ਨੈਚੁਰਲ ਕਾਲ ਹੈ, ਇਹ ਇਸ ਨੂੰ ਕੋਈ ਰੋਕ ਨਹੀਂ ਸਕਦਾ। ਇਸ ਲਈ ਲੋਕ ਕਾਹਲੀ ਕਾਹਲੀ ਵਿੱਚ ਬਾਥਰੂਮ ਦੇ ਬਾਹਰ ਜਾਂ ਕੰਧਾਂ ਦੇ ਨਾਲ ਹੀ ਬਾਥਰੂਮ ਕਰਨਾ ਸ਼ੁਰੂ ਕਰ ਦਿੰਦੇ ਨੇ ਔਰ ਜਿਸ ਨਾਲ ਬਹੁਤ ਜ਼ਿਆਦਾ ਇੱਥੇ ਗੰਦਗੀ ਫੈਲ ਗਈ ਹੈ, ਬਦਬੂ ਆਉਂਦੀ ਹੈ, ਦੁਕਾਨਦਾਰ ਦੇ ਬੈਠਣਾ ਵੀ ਮੁਸ਼ਕਲ ਹੋ ਗਿਆ, ਦੁਕਾਨਦਾਰੀ ਵੀ ਖਰਾਬ ਹੋ ਰਹੀ ਹੈ। ਔਰ ਟੂਰਿਸਟ ਬਾਹਰੋਂ ਆਉਂਦਾ ਹੈ, ਟੂਰਿਸਟ ਵੀ ਜਿਹੜਾ ਬਾਹਰੋਂ ਆਇਆ ਸਫ਼ਰ ਕਰਕੇ, ਉਹਨੂੰ ਵੀ ਕਈ ਵਾਰ ਐਮਰਜੈਂਸੀ ਕਿਤੇ ਜਾਣਾ ਪੈਂਦਾ ਹੈ, ਲੇਕਿਨ ਚਾਹੀਦਾ ਤੇ ਹਰ ਜਗ੍ਹਾ ਇਹ ਜਿਹੜੇ ਪਬਲਿਕ ਟਾਇਲਟਸ ਬਣੇ ਹੋਣ ਔਰ ਜੇ ਬਣੇ ਆ ਤੇ ਉਹਨਾਂ ਦੀ ਸਾਫ਼ ਸਫਾਈ ਵੀ ਹੋਵੇ, ਲੇਕਿਨ ਜਿਹੜੀ ਇੱਥੇ ਬਣਿਆ ਹੋਇਆ ਇਹ ਬੰਦ ਪਿਆ ਹੈ, ਜਿਸ ਕਾਰਨ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਆ ਰਹੀਆਂ ਹਨ। ਸੋ ਉਹਨਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਅਪੀਲ ਕੀਤੀ ਇੱਕ ਵਾਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸੰਬੰਧਿਤ ਵਿਭਾਗ ਨੂੰ ਕਿ ਇਸ ਨੂੰ ਖੋਲ੍ਹਿਆ ਜਾਵੇ, ਇਸ ਦੀ ਸਾਫ਼ ਸਫਾਈ ਕਰਵਾਈ ਜਾਵੇ ਤਾਂ ਜੋ ਕਿਸੇ ਨੂੰ ਕੋਈ ਮੁਸ਼ਕਿਲ ਨਾ ਆਵੇ। Fastway ਨਿਊਜ਼ ਲਈ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।